ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਪੀਆਰਟੀਸੀ ਪਨਬੱਸ ਕੰਡਕਟਰ ਯੂਨੀਅਨ ਪੱਚੀ ਗਿਆਰਾਂ। ਤੇ ਅੱਜ ਸਾਡੇ ਸਾਥੀ ਜਸਵਿੰਦਰ ਸਿੰਘ ਦੀ ਰਿਟਾਇਰਮੈਂਟ ਆ ਜੀ, ਜਿਸ ਨੇ ਇਸ ਮਹਿਕਮੇ ਦੇ ਵਿੱਚ ਅਠਾਰਾਂ ਸਾਲ ਤੇ ਛੇ ਮਹੀਨੇ ਨੌਕਰੀ ਕੀਤੀ ਹੈ ਜੀ। ਫਿਟਰ ਮਕੈਨਿਕ ਸੀਗਾ, ਠੀਕ ਆ। ਅੱਜ ਰਿਟਾਇਰਮੈਂਟ ਆ। ਰਿਟਾਇਰਮੈਂਟ ਤੇ ਨਾ ਤਾਂ ਕੋਈ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਨਾ ਹੀ ਕੋਈ ਮੈਨੇਜਮੈਂਟ ਵੱਲੋਂ ਦਿੱਤਾ ਜਾ ਰਿਹਾ। ਇਹੀ ਕਿਤੇ ਰਿਟਾਇਰਮੈਂਟ ਕਿਸੇ ਪੱਕੇ ਬੰਦੇ ਦੀ ਹੁੰਦੀ, ਉਸ ਨੂੰ ਵੱਡੇ ਵੱਡੇ ਗਿਫਟ ਦਿੱਤੇ ਜਾਂਦੇ ਆ, ਸਰਕਾਰੀ ਸਾਰੀਆਂ ਸਹੂਲਤਾਂ ਮਿਲਦੀਆਂ। ਤੇ ਅੱਜ ਕੱਚਾ ਮੁਲਾਜ਼ਮ ਹੋਣ ਕਰਕੇ ਅਠਾਰਾਂ ਸਾਲ ਤੇ ਛੇ ਮਹੀਨੇ ਡਿਊਟੀ ਕਰਕੇ ਅੱਜ ਆਪਣੇ ਘਰੇ ਚੱਲਿਆ ਖਾਲੀ ਹੱਥੀਂ। ਇੱਕ ਵੀ ਇਹਨੂੰ ਕੋਈ ਚੀਜ਼ ਨਹੀਂ ਮਿਲੀ, ਕੋਈ ਬਕਾਇਆ ਨਹੀਂ ਮਿਲਿਆ, ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ, ਖਾਲੀ ਹੱਥੀਂ ਜਾ ਰਿਹਾ। ਤੇ ਬੜਾ ਇਸ ਸਮੇਂ ਸਾਨੂੰ ਰੋਣ ਆ ਰਿਹਾ ਵੀ ਸਾਥੀ ਨੇ ਸਾਰੀ ਆਪਦੀ ਜ਼ਿੰਦਗੀ ਇੱਥੇ ਅਠਾਰਾਂ ਸਾਲ ਕੱਢ ਤੇ ਡਿਪੂ ਦੇ ਵਿੱਚ ਕੰਮ ਕਰਦਿਆਂ ਅੱਜ ਰਿਟਾਇਰਮੈਂਟ ਹੋ ਰਹੀ ਆ, ਤੇ ਕੀ ਆਪਦੇ ਪਰਿਵਾਰ ਲਈ ਤੇ ਕੀ ਆਪਦੇ ਬੱਚਿਆਂ ਲਈ ਲੈ ਕੇ ਜਾ ਰਿਹਾ। ਬੜੀ ਸ਼ਰਮੀ ਦੀ ਗੱਲ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸੱਤਾ ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਵੀ ਅਸੀਂ ਕੱਚਾ ਮੁਲਾਜ਼ਮ ਕੋਈ ਨਹੀਂ ਰਹਿਣ ਦੇਣਾ, ਜਿੰਨੇ ਵੀ ਸਾਰੇ ਮੁਲਾਜ਼ਮ ਅਸੀਂ ਪੱਕੇ ਕਰਾਂਗੇ, ਪਰ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਗਾ। ਠੀਕ ਆ, ਅਸੀਂ ਮੰਗ ਕਰਦੇ ਹਾਂ ਵੀ ਹੋਰ ਵੀ ਸਾਡੇ ਸਾਥੀ ਰਿਟਾਇਰ ਹੋਣ ਵਾਲੇ ਆ, ਵੀ ਸਾਥੀਆਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਇਹਨਾਂ ਦੇ ਬਣਦੇ ਹੱਕ ਇਹਨਾਂ ਨੂੰ ਦਿੱਤੇ ਜਾਣ ਜੀ।
ਜੇ ਗੱਲ ਕਰੀਏ ਤਾਂ ਕਿੰਨੇ ਕੁ ਤੁਹਾਡੇ ਹੋਰ EMPLOYEE ਹੈਗੇ ਜਿਹੜੇ ਕੱਚੇ EMPLOYEE?
ਸਾਡੇ EMPLOYEE ਜਿੰਨੇ ਵੀ ਸਾਡੇ ਮਤਲਬ ਕਿ ਹੈਗੇ ਪੰਜ ਸੱਤ ਪਰਸੈਂਟ ਪੱਕੇ ਆ, ਨਹੀਂ ਸਾਰੇ ਕੱਚੇ ਮੁਲਾਜ਼ਮ ਹੀ ਆ ਜਿੰਨੇ ਵੀ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਥੀ ਬਹੁਤ ਰਿਟਾਇਰ ਹੋ ਰਹੇ ਆ ਕੱਚੇ ਹੀ, ਤੇ ਜਿਹੜੀਆਂ ਸਰਕਾਰਾਂ ਸੱਤਾ ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕਰਦੀਆਂ ਵੀ ਤੁਹਾਨੂੰ ਪੱਕੇ ਕਰਾਂਗੇ, ਪਰ ਸੱਤਾ ਚ ਆ ਕੇ ਜੋ ਕੁਰਸੀਆਂ ਤੇ ਬੈਠ ਜਾਂਦੇ ਆ, ਸਭ ਕੁਝ ਭੁੱਲ ਜਾਂਦੇ ਆ। ਠੀਕ ਆ, ਅਸੀਂ ਬੇਨਤੀ ਕਰਦੇ ਆ ਸਰਕਾਰਾਂ ਨੂੰ ਵੀ ਜਿੰਨੇ ਵੀ ਮੁਲਾਜ਼ਮ ਆ, ਬਾਰ-ਬਾਰ ਸੰਘਰਸ਼ ਕਰ ਰਹੇ ਆ ਵੀ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਬਣਦੇ ਹੱਕ ਦਿੱਤੇ ਜਾਣ, ਪਰ ਸਰਕਾਰਾਂ ਵੱਲੋਂ ਲਾਰੇ ਲਾਏ ਜਾ ਰਹੇ ਨੇ, ਕੁਛ ਦਾ ਕੁਛ ਨਹੀਂ ਕੀਤਾ ਜਾ ਰਿਹਾ ਜੀ।
ਆਪਣੀ ਅਠਾਰਾਂ ਸਾਲ ਛੇ ਮਹੀਨੇ ਦੀ ਸਰਵਿਸ ਦੇ ਕੇ ਅੱਜ ਸਾਡੇ ਮਹਿਕਮੇ ਚੋਂ ਅੱਜ ਦੀ ਰਿਟਾਇਰਮੈਂਟ ਪਾਰਟੀ ਲੈ ਰਿਹਾ। ਪਰ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਸਾਡੇ ਸਾਥੀ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹਨੇ ਆਪਣੇ ਜੋ ਜ਼ਿੰਦਗੀ ਦਾ ਜਿਹੜਾ ਲੰਮਾ ਸਮਾਂ ਹੈ ਉਹ ਸਾਡੇ ਮਹਿਕਮੇ 'ਚ ਆਪਣੀਆਂ ਸੇਵਾਵਾਂ ਦਿੱਤੀਆਂ ਹੈ। ਪਰ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਕੋਈ ਵੀ ਉੱਚ ਅਧਿਕਾਰੀ ਇੱਥੇ ਨਾ ਰਹਿੰਦੀ ਰਿਟਾਇਰਮੈਂਟ ਪਾਰਟੀ ਤੇ ਆਇਆ ਹੈ। ਉਹ ਜੋ ਵੀ ਸਾਡੇ ਕੱਚੇ ਮੁਲਾਜ਼ਮ ਜਿੰਨੇ ਵੀ ਆ ਸਾਰੀਆਂ ਜਥੇਬੰਦੀਆਂ ਦੇ, ਉਹਨਾਂ ਨੇ ਜੋ ਵੀ ਇਹ ਇਕੱਠਾ ਸਹਿਯੋਗ ਦੇ ਕੇ ਇਹਦੀ ਰਿਟਾਇਰਮੈਂਟ ਪਾਰਟੀ ਦੇ ਇੱਥੇ ਜੋ ਅੱਜ ਛੋਟਾ ਜਿਹਾ ਇਹਨੂੰ ਇੱਕ ਕੋਈ ਤੋਹਫਾ ਜੋ ਵੀ ਹੋਊਗਾ, ਸਾਡੇ ਕੋਲ ਜਿੰਨਾ ਕੋਈ ਹੋਇਆ ਅਸੀਂ ਦਾਂਗੇ। ਪਰ ਜਿੱਥੇ ਪਿਛਲੇ ਕਾਂਗਰਸ ਸਰਕਾਰ ਜਾਂ ਆਪ ਸਰਕਾਰ, ਜਿਵੇਂ ਕਾਂਗਰਸ ਸਰਕਾਰ ਨੇ ਕਹਿੰਦੇ ਛੱਤੀ ਹਜ਼ਾਰ ਮੁਲਾਜ਼ਮ ਪੱਕਾ ਕਰਤਾ, ਪਰ ਪੀਆਰਟੀਸੀ ਵਿੱਚ ਜਾਂ ਪੰਜ ਰੋਡਵੇਜ਼ ਟਰਾਂਸਪੋਰਟ ਅਦਾਰੇ 'ਚ ਕੋਈ ਵੀ ਇੱਕ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਆਪ ਸਰਕਾਰ ਆਈ, ਇਹਨਾਂ ਵੀ ਕਿਹਾ ਸੀ ਕਿ ਅਸੀਂ ਕੱਚਾ ਸ਼ਬਦ ਨਹੀਂ ਰਹਿਣ ਦੇਣਾ, ਪਰ ਉਹਨਾਂ ਦੇ ਸਾਹਮਣੇ ਇੱਥੇ ਆਪਣੇ ਲੰਮੇ ਸਮੇਂ ਦੀਆਂ ਸੇਵਾਵਾਂ ਦੇ ਦੇ ਕੇ ਕੱਚੇ ਮੁਲਾਜ਼ਮ ਰਿਟਾਇਰ ਹੋ ਰਹੇ ਆ। ਬੜੀ ਹੀ ਅਸੀਂ ਅੱਜ ਵੀ ਕਹਿ ਰਹੇ ਆ ਕਿ ਦੇਸ਼ ਆਜ਼ਾਦ ਹੋ ਗਿਆ, ਪਰ ਅਸੀਂ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਭੋਗ ਰਹੇ ਹਾਂ।
ਕਿੰਨਾ ਸਮਾਂ ਇਹਨਾਂ ਨੇ ਡਿਊਟੀ?
ਇਹਨੇ ਅਠਾਰਾਂ ਸਾਲ ਤੇ ਛੇ ਮਹੀਨੇ ਇਸ ਮਹਿਕਮੇ 'ਚ ਡਿਊਟੀ ਕੀਤੀ। ਜਵਾਨੀ ਤੋਂ ਲੈ ਕੇ ਆਪਣਾ ਜੋ ਜਵਾਨੀ ਦਾ ਜਿਹੜਾ ਸਮਾਂ ਹੁੰਦਾ ਉਹ ਇਸ ਮਹਿਕਮੇ ਦੀ ਖਾਤਰ ਇਹਨਾਂ ਲਾਇਆ ਹੈ, ਪਰ ਮਹਿਕਮਾ ਇਹਨਾਂ ਦੀ ਖਾਤਰ ਕੁਝ ਵੀ ਨਹੀਂ ਕਰਕੇ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਵੀ ਸਰਕਾਰ ਕੋਲ ਮੰਗ ਕਰਦੇ ਹਾਂ, ਮੈਨੇਜਮੈਂਟ ਕਰਦੇ ਹਾਂ ਕਿ ਕੋਈ ਵੀ ਅਸੀਂ ਆਊਟਸੋਰਸਿੰਗ ਤੇ ਭਰਤੀ ਹੋਏ ਆ, ਕਿਉਂ ਜਦੋਂ ਭਰਤੀ ਕਰਦੇ ਆ ਉਦੋਂ ਸਾਨੂੰ ਜੋ ਇਹ ਆਦਾ ਦਿੰਦੇ ਆ ਕਿ ਤੁਸੀਂ ਇਦਾਂ ਇੰਨੇ ਸਿਰ ਬਾਅਦ ਰੈਗੂਲਰ ਹੋਵੋਗੇ, ਪਰ ਸਰਕਾਰ ਆਪਣੇ ਵਾਅਦਿਆਂ ਭੱਜਦੀ ਏ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਕੋਈ ਵੀ ਜੇ ਜਿਹੜਾ ਮੁਲਾਜ਼ਮ ਹੈ ਤੁਹਾਡੇ ਮਹਿਕਮੇ 'ਚ ਆ ਕੇ ਭਰਤੀ ਹੁੰਦਾ ਹੈ, ਆਪਣੀਆਂ ਲੰਮੀਆਂ ਸੇਵਾਵਾਂ ਦਿੰਦਾ ਹੈ, ਉਹਨੂੰ ਜਦੋਂ ਕੋਈ ਚਾਹੇ ਉਹ ਰਿਟਾਇਰ ਹੁੰਦਾ ਹੈ, ਉਹਨੂੰ ਕੋਈ ਜੋ ਵੀ ਬਣਦਾ ਮਾਨ ਸਨਮਾਨ ਦੇ ਕੇ ਮਹਿਕਮੇ ਵੱਲੋਂ ਉਹਦੀ ਵਿਦਾਇਗੀ ਪਾਰਟੀ ਕੀਤੀ ਜਾਵੇ।
ਨਹੀਂ ਕੀਤਾ ਗਿਆ ਗਾ। ਠੀਕ ਆ, ਅਸੀਂ ਮੰਗ ਕਰਦੇ ਹਾਂ ਵੀ ਹੋਰ ਵੀ ਸਾਡੇ ਸਾਥੀ ਰਿਟਾਇਰ ਹੋਣ ਵਾਲੇ ਆ, ਵੀ ਸਾਥੀਆਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਇਹਨਾਂ ਦੇ ਬਣਦੇ ਹੱਕ ਇਹਨਾਂ ਨੂੰ ਦਿੱਤੇ ਜਾਣ ਜੀ।
ਜੇ ਗੱਲ ਕਰੀਏ ਤਾਂ ਕਿੰਨੇ ਕੁ ਤੁਹਾਡੇ ਹੋਰ EMPLOYEE ਹੈਗੇ ਜਿਹੜੇ ਕੱਚੇ EMPLOYEE?
ਸਾਡੇ EMPLOYEE ਜਿੰਨੇ ਵੀ ਸਾਡੇ ਮਤਲਬ ਕਿ ਹੈਗੇ ਪੰਜ ਸੱਤ ਪਰਸੈਂਟ ਪੱਕੇ ਆ, ਨਹੀਂ ਸਾਰੇ ਕੱਚੇ ਮੁਲਾਜ਼ਮ ਆ ਜਿੰਨੇ ਵੀ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਥੀ ਬਹੁਤ ਰਿਟਾਇਰ ਹੋ ਰਹੇ ਆ ਕੱਚੇ ਹੀ, ਤੇ ਜਿਹੜੀਆਂ ਸਰਕਾਰਾਂ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕਰਦੀਆਂ ਵੀ ਤੁਹਾਨੂੰ ਪੱਕੇ ਕਰਾਂਗੇ, ਪਰ ਸੱਤਾ 'ਚ ਆ ਕੇ ਜੋ ਕੁਰਸੀਆਂ ਤੇ ਬੈਠ ਜਾਂਦੇ ਆ, ਸਭ ਕੁਝ ਭੁੱਲ ਜਾਂਦੇ ਆ। ਠੀਕ ਆ, ਅਸੀਂ ਬੇਨਤੀ ਕਰਦੇ ਆ ਸਰਕਾਰਾਂ ਨੂੰ ਵੀ ਜਿੰਨੇ ਵੀ ਮੁਲਾਜ਼ਮ ਆ, ਬਾਰ-ਬਾਰ ਸੰਘਰਸ਼ ਕਰ ਰਹੇ ਆ ਵੀ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਬਣਦੇ ਹੱਕ ਦਿੱਤੇ ਜਾਣ।